Punjab ਤੇ ਦੇਸ਼ ਦੁਨੀਆ ਦੀਆਂ ਖਬਰਾਂ ਦੇ ਨਾਲ ਸਾਂਝ ਰੱਖਣ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤਰੀਕੇ ਸਤਿ ਸ਼੍ਰੀ ਅਕਾਲ ਹੈ ਜੀ। ਮੈਂ ਹਾਂ SwarnSingh Tehna ਤੇ SadeAala radio ਦੇ ਉੱਤੇ ਬਹੁਤ ਸਾਰੀਆਂ ਖਬਰਾਂ ਦੀ ਸਾਂਝ ਪਾਉਣੀ ਬਣਦੀ ਹੈ, ਕਿਉਂਕਿ Punjab ਦੇ ਵਿੱਚ ਵੀ ਤੇ ਪੂਰੇ ਦੇਸ਼ ਦੇ ਵਿੱਚ ਵੀ ਪਲ ਪਲ ਦੇ ਉੱਤੇ ਕੁਝ ਨਾ ਕੁਝ ਵਾਪਰ ਰਿਹਾ। ਪਿਛਲੇ ਕਈ ਦਿਨਾਂ ਤੋਂ ਦੇਸ਼ ਦੇ ਵਿੱਚ ਵਸਦੇ Punjabi ਆ ਜਿਹੜੇ ਜਾਂ ਦੇਸ਼ੋਂ ਬਾਹਰ ਵਸਦੇ Punjabi ਆ, ਉਹਨਾਂ ਦੇ ਮਨਾਂ ਦੇ ਵਿੱਚ ਗਿੱਦੜਬਾਹੇ ਵਾਲੀ ਜ਼ਿਮਨੀ ਚੋਣ ਦੇ ਮੁਤਲਕ 100 ਤਰ੍ਹਾਂ ਦੇ ਸਵਾਲ ਤੇ ਤੌਖਲੇ ਪੈਦਾ ਹੋਏ ਆ। ਕੀ Sukhbir Singh Badal ਹੀ ਗਿੱਦੜਬਾਹੇ ਦੀ ਜ਼ਿਮਨੀ ਚੋਣ ਲੜਨਗੇ? ਕੀ ਡਿੰਪੀ ਢਿੱਲੋਂ ਦੇ ਨਾਲ ਜਿਹੜੇ ਕਿ ਹੁਣ ਆਮ ਆਦਮੀ ਪਾਰਟੀ ਵਿੱਚ ਜਾਣ ਦੀ ਤਿਆਰੀ ਕਰੀ ਬੈਠੇ ਆ, Sukhbir Singh Badal ਦੇ ਸਾਬਕਾ ਸਾਥੀ, ਇਹਨਾਂ ਦੇ ਨਾਲ ਸੁਖਬੀਰ ਬਾਦਲ ਦਾ ਮੁਕਾਬਲਾ ਹੋਊਗਾ? ਕੀ ਮਨਪ੍ਰੀਤ ਬਾਦਲ ਬੀਜੇਪੀ ਦੇ ਵੱਲੋਂ ਚੋਣ ਲੜਨਗੇ ਤੇ ਕੀ ਰਾਜਾ ਵੜਿੰਗ ਦੀ ਧਰਮ ਪਤਨੀ ਅਮਰਤਾ ਵੜਿੰਗ ਕਾਂਗਰਸ ਦੇ ਵੱਲੋਂ ਚੋਣ ਲੜਨਗੇ? ਇਹ ਲੋਕਾਂ ਦੇ ਮਨ ਦੇ ਵਿੱਚ 100 ਤਰ੍ਹਾਂ ਦੇ ਸਵਾਲ ਪੈਦਾ ਹੋਏ ਆ। ਗੱਲ ਨੰਬਰ 1 ਇਹ ਆ ਕਿ ਡਿੰਪੀ ਢਿੱਲੋਂ ਸੁਖਬੀਰ ਸਿੰਘ ਬਾਦਲ ਦੇ ਪੱਕੇ ਮਿੱਤਰ ਰਹੇ, ਪਰ ਰਾਜਨੀਤੀ ਦੇ ਵਿੱਚ ਮਿੱਤਰਤਾ ਫਿੱਕੀ ਪੈ ਗਈ ਤੇ ਹੁਣ ਉਹਨਾਂ ਦੇ ਰਾਹ ਅੱਡ ਅੱਡ ਹੋ ਗਏ। ਸੁਖਬੀਰ ਬਾਦਲ ਨੇ ਇਹ ਗੱਲ ਕਹੀ ਹੈ ਕਿ ਡਿੰਪੀ ਢਿੱਲੋਂ ਹੀ ਸਾਡੇ ਉਮੀਦਵਾਰ ਹੋਣਗੇ ਅਕਾਲੀ ਦਲ ਦੇ, ਉਹਨਾਂ ਨੂੰ ਘਰ ਵਾਪਸ ਆ ਜਾਣਾ ਚਾਹੀਦਾ, ਉਹਨਾਂ ਨੂੰ 10 ਦਿਨ ਦਾ ਅਸੀਂ ਸਮਾਂ ਦਿੰਦੇ ਹਾਂ। ਪਰ ਡਿੰਪੀ ਢਿੱਲੋਂ ਨੇ ਇਹ ਗੱਲ ਕਹੀ ਹੈ ਕਿ 10 ਦਿਨ ਨਹੀਂ, ਤੁਸੀਂ 10 ਘੰਟੇ ਵੀ ਵੇਟ ਨਾ ਕਰੋ, ਤੁਸੀਂ ਆਪਣਾ ਉਮੀਦਵਾਰ ਐਲਾਨ ਦਿਓ, ਮੈਂ ਜਿੱਥੇ ਜਾਣਾ ਹੈ, ਮੈਂ ਜਿਵੇਂ ਜਾਣਾ ਹੈ, ਉੱਥੇ ਮੈਂ ਹੁਣ ਚਲੇ ਹੀ ਜਾਣਾ। ਮਤਲਬ ਇਹ ਆ ਕਿ ਸੁਖਬੀਰ ਸਿੰਘ ਬਾਦਲ ਦੀ ਕਹਿਣੀ ਦੇ ਵਿੱਚੋਂ ਡਿੰਪੀ ਢਿੱਲੋਂ ਬਿਲਕੁਲ ਬਾਹਰ ਆ। ਹੁਣ ਅਗਲਾ ਸਵਾਲ ਇਹ ਆ ਕਿ ਕੀ ਸੁਖਬੀਰ ਸਿੰਘ ਬਾਦਲ ਦੇ ਕੋਲ ਕੋਈ ਗਿੱਦੜਬਾਹਾ ਦੇ ਵਿੱਚ ਹੋਰ ਉਮੀਦਵਾਰ ਹੈ ਜਿਹੜਾ ਕਿ ਚੋਣ ਲੜੇ, ਜਾਂ ਸੁਖਬੀਰ ਸਿੰਘ ਬਾਦਲ ਖੁਦ ਚੋਣ ਲੜਨਗੇ? ਡਿੰਪੀ ਢਿੱਲੋਂ ਜੇਕਰ ਆਮ ਆਦਮੀ ਪਾਰਟੀ ਵਿੱਚ ਜਾਂਦੇ ਆ ਤਾਂ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋਣਗੇ, ਇਸ ਗੱਲ ਦੀ 100% ਦੀ ਗਰੰਟੀ ਆ। ਤੇ ਜੇਕਰ ਮਨਪ੍ਰੀਤ ਬਾਦਲ ਬੀਜੇਪੀ ਦੇ ਵੱਲੋਂ ਗਿੱਦੜਬਾਹਾ ਤੋਂ ਉਮੀਦਵਾਰ ਖੜਦੇ ਆ ਤਾਂ ਉਹਨਾਂ ਦਾ ਕੋਈ ਵਜੂਦ ਰਹੇਗਾ? ਕਿਉਂਕਿ ਗਿੱਦੜਬਾਹਾ ਤੇ ਮਾਲਵੇ ਦੇ ਕਈ ਹਿੱਸਿਆਂ ਦੇ ਵਿੱਚ ਬੀਜੇਪੀ ਦਾ ਇੱਕ ਪੈਸੇ ਦਾ ਕੋਈ ਆਧਾਰ ਨਹੀਂ ਆ। ਗਿੱਦੜਬਾਹਾ ਦੇ ਵਿੱਚ ਕਿੰਨੀ ਕੁ ਵੋਟ ਪੈ ਸਕਦੀ ਹੈ, ਇਹਦੇ ਬਾਰੇ ਮਨਪ੍ਰੀਤ ਬਾਦਲ ਨੂੰ ਵੀ ਇਲਮ ਹੋਊਗਾ, ਪਰ ਬੀਜੇਪੀ ਕੀ ਇੱਦਾਂ ਦੀ ਗਲਤੀ ਕਰੂਗੀ ਜਾਂ ਕੀ ਇੱਦਾਂ ਦਾ ਰਿਸਕ ਲਊਗੀ ਕਿ ਗਿੱਦੜਬਾਹੇ ਤੋਂ ਜ਼ਿਮਨੀ ਚੋਣ ਲੜੀ ਜਾਵੇ, ਇਹ ਵੀ ਇੱਕ ਸਵਾਲ ਆ। ਤੇ ਰਾਜਾ ਵੜਿੰਗ ਜਿਨ੍ਹਾਂ ਕਰਕੇ ਇਹ ਸੀਟ ਖਾਲੀ ਹੋਈ ਆ, ਕਿਉਂਕਿ ਉਹ ludhiana ਤੋਂ ਮੈਂਬਰ ਪਾਰਲੀਮੈਂਟ ਬਣੇ ਆ ਤੇ ਗਿੱਦੜਬਾਹਾ ਦੀ ਵਿਧਾਇਕੀ ਵਾਲੀ ਸੀਟ ਖਾਲੀ ਹੋਈ ਆ, ਕੀ ਉਹਨਾਂ ਦੀ ਧਰਮ ਪਤਨੀ ਨੂੰ ਕਾਂਗਰਸ ਟਿਕਟ ਦੇ ਕੇ ਤੇ ਮੈਦਾਨ ਦੇ ਵਿੱਚ ਉਤਾਰੂ? ਤੇ ਜੇਕਰ ਡਿੰਪੀ ਢਿੱਲੋਂ, ਸੁਖਬੀਰ ਬਾਦਲ, ਮਨਪ੍ਰੀਤ ਬਾਦਲ ਤੇ ਅਮਰਤਾ ਵੜਿੰਗ ਇਹ ਚਾਰੇ ਜਾਣੇ ਆਮੋ ਸਾਹਮਣੇ ਹੁੰਦੇ ਨੇ ਚੋਣਾਂ ਦੇ ਵਿੱਚ, ਤਾਂ Punjab ਦੀ ਰਾਜਨੀਤੀ ਦੇ ਵਿੱਚ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਧਮਾਕਾ ਹੋਊਗਾ ਤੇ Punjab ਦੇ ਲੋਕਾਂ ਦਾ ਧਿਆਨ ਸਿਰਫ ਤੇ ਸਿਰਫ ਇਸ ਗੱਲ ਵੱਲ ਰਹੂਗਾ ਕਿ ਭਾਈ ਆਹ ਜਿੱਤੂ ਕਿ ਆਹ ਹਾਰੂ, ਆਹ ਜਿੱਤੂ ਕਿ ਆਹ ਹਾਰੂ। ਇਹ ਸਥਿਤੀ ਬਿਲਕੁਲ ਉਵੇਂ ਹੋਊ ਜਿਵੇਂ ਕਿ ਪੂਰੇ Punjab ਦੇ ਵਿੱਚ 13 ਲੋਕ ਸਭਾ ਦੀਆਂ ਸੀਟਾਂ ਦੇ ਵਿੱਚੋਂ ਧਿਆਨ ਸਿਰਫ ਇੱਕ ਬਠਿੰਡੇ ਵਾਲੀ ਸੀਟ ਦੇ ਵੱਲ ਸਭ ਦਾ ਰਹਿੰਦਾ ਕਿ ਇੱਥੋਂ ਬਾਦਲਾਂ ਦਾ ਕੀ ਬਣੂ, ਇੱਥੋਂ ਹਰਸਿਮਰਤ ਕੌਰ ਬਾਦਲ ਦਾ ਕੀ ਬਣੂ। ਸੋ ਗਿੱਦੜਬਾਹੇ ਵਾਲੀ ਸੀਟ ਆਉਂਦੇ ਦਿਨਾਂ ਦੇ ਵਿੱਚ VVIP ਹੋਣ ਜਾ ਰਹੀ ਹੈ, ਤਾਂ ਜੋ ਇੱਥੇ Punjab ਦੇ ਲੋਕਾਂ ਦਾ ਧਿਆਨ ਕੇਂਦਰਿਤ ਰਹੂਗਾ। ਉਸ ਤੋਂ ਅਗਲੀ ਗੱਲ ਇਹ ਆ ਕਿ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਲੰਘੇ ਕੱਲ੍ਹ ਮੁਲਾਕਾਤ ਕੀਤੀ ਗਈ ਹੈ। ਜਾ ਕੇ ਉਹਨਾਂ ਦੇ ਵੱਲੋਂ ਅਕਾਲ ਤਖਤ ਸਾਹਿਬ ਦੇ ਉੱਤੇ ਜੋ ਉੱਥੋਂ ਦੇ ਅਧਿਕਾਰੀ ਨੇ, ਜੋ ਉੱਥੋਂ ਦੇ ਮੋਤਬਰ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਨੂੰ ਉਹ ਮੰਗ ਪੱਤਰ ਸੌਂਪ ਕੇ ਆਏ ਨੇ। ਅਸਲ ਦੇ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਜੀ ਕਿ 30 ਅਗਸਤ ਨੂੰ ਸੁਖਬੀਰ ਸਿੰਘ ਬਾਦਲ ਦੀ ਮਾਫੀ ਦੇ ਉੱਤੇ ਜੋ ਪੰਜਾਂ ਤਖਤਾਂ ਦੇ ਜਥੇਦਾਰਾਂ ਦੇ ਵੱਲੋਂ ਫੈਸਲਾ ਕੀਤਾ ਜਾਣਾ, ਇਹ ਫੈਸਲਾ ਨਿਰਪੱਖ ਹੋਣਾ ਚਾਹੀਦਾ। ਇਸ ਫੈਸਲੇ ਨੂੰ ਇੰਨੀ ਕੁ ਸਖਤੀ ਨਾਲ ਲਾਗੂ ਕੀਤਾ ਜਾਵੇ, ਇੰਨਾ ਕੁ ਸਖਤ ਫੈਸਲਾ ਸੁਣਾਇਆ ਜਾਵੇ ਕਿ ਕੌਮ ਨੂੰ ਪ੍ਰਵਾਨ ਹੋਵੇ। ਤਰਸੇਮ ਸਿੰਘ ਹੋਰਾਂ ਨੇ ਇਸ ਗੱਲ ਦੀ ਮੰਗ ਕੀਤੀ ਹੈ ਲਿਖਤੀ ਪੱਤਰ ਦੇ ਵਿੱਚ ਕਿ ਕੌਮ ਨੂੰ ਨਿਰਾਸ਼ਾ ਨਾ ਹੋਵੇ, ਕੌਮ ਨੂੰ ਆਸ ਬਹੁਤ ਆ। ਸੁਖਬੀਰ ਸਿੰਘ ਬਾਦਲ ਨੇ ਲੰਘੇ ਵੇਲੇ ਵਿੱਚ ਨੁਕਸਾਨ ਬਹੁਤ ਕੀਤਾ, ਸੋ ਇਸ ਕਰਕੇ ਕੌਮ ਦੇ ਨੁਕਸਾਨ ਦੀ ਭਰਪਾਈ ਦੀ ਖਾਤਰ ਤੇ ਤਖਤਾਂ ਦੇ ਜਥੇਦਾਰ ਸਾਹਿਬਾਨ ਨੂੰ ਸੁਖਬੀਰ ਬਾਦਲ ਨੂੰ ਵੱਧ ਤੋਂ ਵੱਧ ਸਜ਼ਾ ਲਾਉਣੀ ਚਾਹੀਦੀ ਹੈ। ਸੋ ਹੁਣ ਵੇਖਦੇ ਹਾਂ 30 ਤਰੀਕ ਨੂੰ ਕੀ ਬਣਦਾ, ਯਾਨੀ ਕਿ ਪਰਸੋਂ ਕੀ ਬਣਦਾ। ਅਸਲ ਦੇ ਵਿੱਚ ਗੱਲ ਕੀ ਹੈ? ਗੱਲ ਇਹ ਹੈ ਕਿ ਅਕਾਲੀ ਦਲ ਦੇ ਵਿੱਚ ਖਿਲਾਰਾ ਪਿਆ ਹੋਇਆ। ਅਕਾਲੀ ਦਲ ਦੇ ਵਿੱਚ ਖਿਲਾਰੇ ਵਾਲੀ ਇੱਕ ਧਿਰ ਦੇ ਵੱਲੋਂ ਪਿਛਲੇ ਦਿਨੀਂ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗੀ ਗਈ ਸੀ ਕਿ ਸਾਡੇ ਕੋਲੋਂ ਬੀਤੇ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਹੋਈਆਂ, ਉਹਨਾਂ ਗਲਤੀਆਂ ਦੇ ਲਈ ਅਸੀਂ ਮਾਫੀ ਮੰਗਦੇ ਹਾਂ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਵੀ ਸੁਖਬੀਰ ਬਾਦਲ ਵੀ ਮਾਫੀ ਮੰਗਣ। ਸੁਖਬੀਰ ਬਾਦਲ ਹੋਰਾਂ ਦੇ ਵੱਲੋਂ ਜਾ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਲਿਖਤੀ ਤੌਰ ਦੇ ਉੱਤੇ ਮਾਫੀ ਮੰਗੀ ਗਈ, ਉਹ ਮਾਫੀਨਾਮਾ ਵਾਇਰਲ ਵੀ ਹੋਇਆ। ਹੁਣ ਉਸ ਤੋਂ ਬਾਅਦ ਪੰਜਾਂ ਤਖਤਾਂ ਦੇ ਜਥੇਦਾਰਾਂ ਦੇ ਵੱਲੋਂ ਮੀਟਿੰਗ ਕੀਤੀ ਜਾਣੀ ਹੈ 30 ਤਰੀਕ ਨੂੰ ਅਕਾਲ ਤਖਤ ਸਾਹਿਬ ਤੇ। ਇਸ ਮੀਟਿੰਗ ਦੇ ਵਿੱਚ ਵਿਚਾਰ ਵਟਾਂਦਰਾ ਹੋਣਾ ਕਿ ਕੀ ਸੁਖਬੀਰ ਸਿੰਘ ਬਾਦਲ ਨੂੰ ਮਾਫ ਕਰਨਾ ਚਾਹੀਦਾ ਜਾਂ ਮਾਫ ਨਹੀਂ ਕਰਨਾ ਚਾਹੀਦਾ, ਕੀ ਸੁਖਬੀਰ ਸਿੰਘ ਬਾਦਲ ਨੂੰ ਧਾਰਮਿਕ ਸਜ਼ਾ ਲਾਉਣੀ ਚਾਹੀਦੀ ਆ ਜਾਂ ਕੋਈ ਹੋਰ ਗੱਲ। ਉਸ ਤੋਂ ਪਹਿਲਾਂ ਹੀ ਤਰਸੇਮ ਸਿੰਘ ਜਾ ਕੇ ਮਿਲ ਕੇ ਆਏ ਨੇ ਜਥੇਦਾਰ ਸਾਹਿਬਾਨ ਨੂੰ ਤੇ ਇਹ ਗੱਲ ਕਹੀ ਹੈ ਵੀ 30 ਤਰੀਕ ਵਾਲੀ ਮੀਟਿੰਗ ਦੇ ਵਿੱਚ ਸੁਖਬੀਰ ਬਾਦਲ ਦੇ ਖਿਲਾਫ ਪੂਰੀ ਸਖਤੀ ਵਰਤੀ ਜਾਵੇ, ਉਹਨੂੰ ਪੰਥਕ ਰਾਜਨੀਤੀ ਤੋਂ ਲਾਂਭੇ ਕੀਤਾ ਜਾਵੇ, ਉਹਨੂੰ ਸਮਾਜਿਕ ਤੌਰ ਦੇ ਉੱਤੇ ਪਰੇ ਕੀਤਾ ਜਾਵੇ, ਕਿਉਂਕਿ ਉਹਨੇ ਪੰਥ ਤੇ ਪੰਜਾਬੀਆਂ ਦਾ ਬਹੁਤ ਵੱਡਾ ਨੁਕਸਾਨ ਕੀਤਾ। ਹੁਣ ਆਪਾਂ ਇਹ ਤਾਂ ਨਹੀਂ ਗੱਲ ਕਹਿ ਸਕਦੇ ਵੀ ਤਰਸੇਮ ਸਿੰਘ ਦੀ ਕਹੀ ਹੋਈ ਗੱਲ ਜਥੇਦਾਰ ਸਾਹਿਬਾਨ ਨੇ ਮੰਨ ਲੈਣੀ ਹੈ, ਪਰ ਹਾਂ ਜਥੇਦਾਰ ਸਾਹਿਬਾਨ ਦੀ ਪਦਵੀ ਰੁਤਬਾ ਬਹੁਤ ਉੱਚਾ, ਉਹਨਾਂ ਦੇ ਵੱਲੋਂ ਕੀ ਫੈਸਲਾ ਕੀਤਾ ਜਾਊਗਾ ਇਹਦੇ ਵੱਲ ਸਮੂਹ ਪੰਜਾਬੀਆਂ ਦਾ ਧਿਆਨ ਟਿਕਿਆ ਰਹਿਣਾ। ਤੇ 30 ਤਰੀਕ ਨੂੰ ਕੀ ਸੁਖਬੀਰ ਸਿੰਘ ਬਾਦਲ ਨੂੰ ਮਾਫੀ ਮਿਲ ਜਾਂਦੀ ਹੈ ਜਾਂ ਕੀ ਉਹਨਾਂ ਨੂੰ ਕੋਈ ਮਾਫੀ ਦੇ ਤੌਰ ਦੇ ਉੱਤੇ ਸਜ਼ਾ ਲਾਈ ਜਾਂਦੀ ਹੈ ਤੇ ਜਾਂ ਕੀ ਮਾਫ ਨਹੀਂ ਕੀਤਾ ਜਾਂਦਾ, ਇਹਦੇ ਬਾਰੇ ਜਿੱਥੇ ਚਾਰ Punjabi ਬੈਠਦੇ ਆ ਉਹ ਗੱਲਾਂ ਬਾਤਾਂ ਜ਼ਰੂਰ ਕਰਦੇ ਆ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਕਿ Punjab ਦੇ ਵਿੱਚ ਇਸ ਵੇਲੇ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਤੇ ਜਿਹੜੇ ਇਸ ਵੇਲੇ Punjab ਦੇ jalandhar ਖੇਤਰ ਤੋਂ ਤੇ ਹੈਗੇ ਲੋਕ ਸਭਾ ਦੇ ਮੈਂਬਰ ਚਰਨਜੀਤ ਸਿੰਘ ਚੰਨੀ, ਉਹ ਜਾ ਕੇ ਮਿਲੇ ਆ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਨੂੰ। ਉਹਨਾਂ ਨੇ ਮੁਲਾਕਾਤ ਕਰਕੇ ਤੇ ਮੇਰਾ ਖਿਆਲ ਵੀ 1.5-2 ਘੰਟੇ ਦੀ ਮੁਲਾਕਾਤ ਕਰਕੇ ਇਹ ਗੱਲ ਕਹੀ ਆ ਕਿ ਇਹ ਸ਼ਿਸ਼ਟਾਚਾਰ ਦੇ ਨਾਤੇ ਮੁਲਾਕਾਤ ਸੀ, ਚੰਨੀ ਹੋਰਾਂ ਨੇ ਇਹ ਗੱਲ ਕਹੀ ਹੈ ਕਿ Punjab ਦੇ ਵਿੱਚ ਆਉਣ ਵਾਲੇ ਹਿਮਾਚਲ ਪ੍ਰਦੇਸ਼ ਦੇ ਵਾਸੀਆਂ ਨੂੰ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾਣ ਵਾਲੇ ਪੰਜਾਬੀਆਂ ਨੂੰ ਕਈ ਤਰ੍ਹਾਂ ਦੀਆਂ ਦਿੱਕਤਾਂ ਦਾ ਲੰਘੇ ਵੇਲੇ ਵਿੱਚ ਸਾਹਮਣਾ ਕਰਨਾ ਪਿਆ। ਇਹਨਾਂ ਵਿਸ਼ਿਆਂ ਦੇ ਉੱਤੇ ਅਸੀਂ ਚਰਚਾ ਕੀਤੀ ਹੈ। ਇਹਨਾਂ ਵਿਸ਼ਿਆਂ ਦੇ ਉੱਤੇ ਚਰਚਾ ਕਰਨੀ ਸਮੇਂ ਦੀ ਬਹੁਤ ਵੱਡੀ ਲੋੜ ਵੀ ਹੈ, ਤਾਂ ਜੋ ਭਵਿੱਖ ਦੇ ਵਿੱਚ ਉਧਰਲਿਆਂ ਨੂੰ ਇੱਧਰ ਤੇ ਇੱਧਰਲਿਆਂ ਨੂੰ ਉਧਰ ਜਾਣ ਆਉਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਚਰਨਜੀਤ ਸਿੰਘ ਚੰਨੀ ਨੇ ਕਿਹਾ, ਇਸ ਤੋਂ ਇਲਾਵਾ ਹਿਮਾਚਲ ਤੇ Punjab ਦੀ ਰਾਜਨੀਤੀ ਬਾਰੇ ਗੱਲ ਵੀ ਹੋਈ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜ਼ਰੂਰਤ ਇਸ ਵਕਤ ਇਸ ਗੱਲ ਦੀ ਹੈ ਕਿ ਭਾਈ ਅਸੀਂ ਜਦੋਂ ਇੱਕ ਹਾਂ ਤੇ ਇੱਕ ਹੋ ਕੇ ਰਹੀਏ ਤੇ ਅਸੀਂ ਸ਼ਿਸ਼ਟਾਚਾਰ ਦੇ ਨਾਤੇ ਮੁਲਾਕਾਤ ਕਰਕੇ ਇਹਨਾਂ ਮਸਲਿਆਂ ਦੇ ਹੱਲ ਵਾਸਤੇ ਤੇ ਗੱਲਬਾਤ ਕੀਤੀ ਹੈ। ਇਸ ਤੋਂ ਪਹਿਲਾਂ ਕੁਝ ਕੁ ਮਹੀਨੇ ਸੁਖਬੀਰ ਸਿੰਘ ਬਾਦਲ ਨੇ ਸੁਖਵਿੰਦਰ ਸੁੱਖੂ ਹਿਮਾਚਲ ਦੇ ਮੁੱਖ ਮੰਤਰੀ ਨਾਲ ਮੁਲਾਕਾਤ ਕੀਤੀ ਸੀ। ਹੁਣ ਚਰਨਜੀਤ ਚੰਨੀ ਹੋਰਾਂ ਨੇ ਕੀਤੀ ਹੈ ਤੇ ਭਵਿੱਖ ਦੇ ਵਿੱਚ ਵੇਖਦੇ ਵੀ ਹੋਰ ਕੌਣ ਕਿਹਦੇ ਨਾਲ ਮੁਲਾਕਾਤ ਕਰਦਾ। ਅਗਲੀ ਗੱਲ ਇਹ ਹੈ ਜੀ ਕਿ ਰਵਨੀਤ ਸਿੰਘ ਬਿੱਟੂ ਜਿਹੜੇ ਕਿ ludhiana ਤੋਂ ਰਾਜਾ ਵੜਿੰਗ ਕੋਲੋਂ ਹਾਰ ਗਏ, ਪਰ ਇਸ ਦੇ ਬਾਵਜੂਦ ਕੇਂਦਰ ਦੇ ਵੱਲੋਂ ਮੰਤਰੀ ਬਣਾਏ ਗਏ, ਕੇਂਦਰੀ ਰਾਜ ਮੰਤਰੀ, ਉਹਨਾਂ ਦੇ ਵੱਲੋਂ ਰਾਜਸਥਾਨ ਤੋਂ ਰਾਜ ਸਭਾ ਦੀ ਮੈਂਬਰੀ ਹਾਸਲ ਕਰ ਲਈ ਗਈ ਹੈ। ਜਦੋਂ ਕੋਈ ਵੀ ਬੰਦਾ ਕੇਂਦਰ ਜਾਂ ਕਿਤੇ ਵੀ ਮੰਤਰੀ ਬਣ ਜਾਵੇ ਤੇ ਵੈਸੇ ਉਹ ਹਾਰਿਆ ਹੋਵੇ ਤੇ ਫਿਰ ਉਹਦੇ ਲਈ ਇਹ ਜ਼ਰੂਰੀ ਹੋ ਜਾਂਦਾ ਕਿ ਉਹ ਜਾਂ ਤਾਂ ਲੋਕ ਸਭਾ ਦੀ ਕੋਈ ਸੀਟ ਜਿਹੜੀ ਖਾਲੀ ਪਈ ਆ ਉਹ ਜਿੱਤੇ, ਤੇ ਜਾਂ ਫਿਰ ਇਹ ਜ਼ਰੂਰੀ ਹੋ ਜਾਂਦਾ ਜੀ ਕਿ ਉਹ ਰਾਜ ਸਭਾ ਦੇ ਰਾਹੀਂ ਤੇ ਉਸ ਕੁਰਸੀ ਦੇ ਉੱਤੇ, ਉਸ ਮੰਤਰੀ ਅਹੁਦੇ ਦੇ ਉੱਤੇ ਬਣਿਆ ਰਹੇ। ਤੇ ਰਾਜਾ ਵੜਿੰਗ ਪਹਿਲਾਂ ਹਰਿਆਣਾ ਤੋਂ ਚੋਣ ਲੜਨ ਦਾ ਚਾਹਵਾਨ ਸੀ, ਪਰ ਰਾਜਾ ਵੜਿੰਗ ਨੇ ਸੌਰੀ ਪਹਿਲਾਂ ਰਵਨੀਤ ਬਿੱਟੂ, ਮਾਫੀ ਚਾਹੁੰਦੇ ਆ, ਰਵਨੀਤ ਬਿੱਟੂ ਪਹਿਲਾਂ ludhiana ਤੋਂ ਜਿਹੜੇ ਕਿ ਹੁਣ ਬਣੇ ਆ ਮੰਤਰੀ, ਜਿਹੜੇ ਹੁਣ ਇਸ ਵੇਲੇ ਰਾਜਸਥਾਨ ਦੇ ਵਿੱਚੋਂ ਰਾਜ ਸਭਾ ਦੇ ਮੈਂਬਰ ਬਣੇ ਆ, ਪਹਿਲਾਂ ਇਹਨਾਂ ਨੂੰ ਹਰਿਆਣਾ ਤੋਂ ਚੋਣ ਲੜਾਈ ਜਾਣੀ ਸੀ ਰਾਜ ਸਭਾ ਦੀ, ਪਰ ਇਹਨਾਂ ਨੇ ਇਹ ਗੱਲ ਕਹਿ ਕੇ ਇਨਕਾਰ ਕਰਤਾ ਸੀ ਕਿ ਮੈਂ ਇੱਥੋਂ ਚੋਣ ਨਹੀਂ ਲੜਨੀ। ਉਹਦਾ ਕਾਰਨ ਇਹ ਆ ਕਿ ਹਰਿਆਣੇ ਨਾਲ Punjab ਦਾ ਪਾਣੀ ਦਾ ਰੌਲਾ ਚੱਲਦਾ ਤੇ ਜੇ ਮੈਂ ਹਰਿਆਣੇ ਦੇ ਪੱਖ 'ਚ ਬੋਲੂੰਗਾ Punjab ਦੇ ਲੋਕ ਗੁੱਸੇ ਹੋਣਗੇ, ਜੇ ਮੈਂ Punjab ਦੇ ਪੱਖ 'ਚ ਬੋਲੂੰਗਾ ਹਰਿਆਣੇ ਦੇ ਲੋਕ ਗੁੱਸੇ ਹੋਣਗੇ, ਤੇ ਫਿਰ ਇਹਨਾਂ ਨੂੰ ਰਾਜਸਥਾਨ ਤੋਂ ਖੜਾ ਕਰ ਦਿੱਤਾ ਗਿਆ ਤੇ ਇਹ ਨਿਰਵਿਰੋਧ ਚੁਣੇ ਗਏ ਆ। ਕਿਉਂਕਿ ਰਵਨੀਤ ਬਿੱਟੂ ਦੇ ਮੁਕਾਬਲੇ 'ਚ ਕੋਈ ਨਹੀਂ ਸੀ, ਇੱਕ ਔਰਤ ਸੀ ਉਹਨੇ ਕਾਗਜ਼ ਵਾਪਸ ਲੈ ਲਏ, ਇੱਕ ਹੋਰ ਬੰਦਾ ਸੀ ਉਹਦੇ ਵੱਲੋਂ ਕਾਗਜ਼ ਜਿਹੜੇ ਉਹਦੇ ਰੱਦ ਕਰ ਦਿੱਤੇ ਗਏ ਸੀ, ਇੱਕ ਦੇ ਕਾਗਜ਼ ਰੱਦ ਹੋ ਗਏ, ਇੱਕ ਨੇ ਕਾਗਜ਼ ਵਾਪਸ ਲੈ ਲਏ ਤੇ ਲੈ ਦੇ ਕੇ ਰਵਨੀਤ ਬਿੱਟੂ ਹੀ ਮੈਦਾਨ ਦੇ ਵਿੱਚ ਸੀ। ਕਾਂਗਰਸ ਨੇ ਚੋਣ ਮੈਦਾਨ ਦੇ ਵਿੱਚ ਕੋਈ ਉਮੀਦਵਾਰ ਨਹੀਂ ਉਤਾਰਿਆ ਤੇ ਰਵਨੀਤ ਬਿੱਟੂ ਰਾਜ ਸਭਾ ਦੇ ਮੈਂਬਰ ਹੁਣ ਬਣ ਗਏ ਆ। ਉਸ ਤੋਂ ਅਗਲੀ ਗੱਲ ਇਹ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ Kangna Ranaut ਨੂੰ ਤੇ ਉਹਦੀ ਆਉਣ ਵਾਲੀ ਫਿਲਮ ਐਮਰਜੈਂਸੀ ਦੇ ਪ੍ਰਬੰਧਕਾਂ ਨੂੰ, ਪ੍ਰੋਡਿਊਸਰ ਨੂੰ, ਡਾਇਰੈਕਟਰ ਨੂੰ ਨੋਟਿਸ ਜਾਰੀ ਕੀਤਾ ਗਿਆ ਤੇ ਇਹ ਗੱਲ ਕਹੀ ਗਈ ਆ ਵੀ ਤੁਸੀਂ ਆਪਣੇ ਟ੍ਰੇਲਰ ਦੇ ਵਿੱਚ ਕੀ ਪੇਸ਼ ਕੀਤਾ, ਇਹਦੇ ਵਿੱਚ ਕੀ ਸਿੱਖਾਂ ਦੇ ਖਿਲਾਫ ਕੁਝ ਪੇਸ਼ ਕੀਤਾ, ਇਹਦੇ ਬਾਰੇ ਜਾਣਕਾਰੀ ਦਿੱਤੀ ਜਾਵੇ ਤੇ Kangna Ranaut ਦੇ ਉੱਤੇ ਪਰਚਾ ਦਰਜ ਕਰਨ ਦੀ ਮੰਗ ਕੀਤੀ ਗਈ ਆ। Kangna Ranaut ਦੇ ਉੱਤੇ ਪਰਚਾ ਦਰਜ ਹੁੰਦਾ ਨਹੀਂ ਹੁੰਦਾ ਇਹ ਬਾਅਦ ਦੇ ਵਿਸ਼ੇ ਆ, ਪਰ Kangna Ranaut ਦੇ ਵੱਲੋਂ ਕਿਸਾਨਾਂ ਦੇ ਖਿਲਾਫ ਬੋਲੇ ਗਏ ਕਰਕੇ, Kangna Ranaut ਦੇ ਵੱਲੋਂ ਆਪਣੀ ਫਿਲਮ ਦੇ ਟ੍ਰੇਲਰ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਦਿਖਾਉਣ ਦੇ ਕਰਕੇ Punjab, ਹਰਿਆਣਾ, ਹਿਮਾਚਲ ਤੇ ਵੱਖ-ਵੱਖ ਥਾਵਾਂ ਦੇ ਉੱਤੇ ਇਸ ਵੇਲੇ ਬੜਾ ਹੱਲਾ ਗੁੱਲਾ ਛਿੜਿਆ ਪਿਆ।
ਹੁਣ ਸਵਾਲ ਇਹ ਪੈਦਾ ਹੁੰਦਾ ਕਿ ਕੀ Kangna Ranaut ਨੇ ਆਪਣੀ ਆਉਣ ਵਾਲੀ ਫਿਲਮ ਦੇ ਵਿੱਚ ਸੱਚੀ ਮੁੱਚੀ ਸਿੱਖਾਂ ਦਾ ਅਕਸ ਖਰਾਬ ਕੀਤਾ? ਹਾਲਾਂਕਿ ਫਿਲਮ ਰਿਲੀਜ਼ 6 ਸਤੰਬਰ ਨੂੰ ਹੋਣੀ ਆ, ਪਤਾ ਉਦੋਂ ਲੱਗੂਗਾ ਵੀ ਇਹਨੇ ਆਪਣੀ ਫਿਲਮ ਦੇ ਵਿੱਚ ਕੀ ਪੇਸ਼ ਕੀਤਾ ਕੀ ਨਹੀਂ। ਪਰ ਕਿਉਂਕਿ ਆਦਤਾਂ ਬਾਰੇ ਲੋਕ ਜਾਣਦੇ ਆ, ਇਸ ਕਰਕੇ ਲੋਕਾਂ ਦੇ ਮਨ ਵਿੱਚ ਇਸ ਗੱਲ ਦਾ ਤੌਖਲਾ ਕਿ ਕਿਤੇ Kangna Ranaut ਨੇ ਇੱਕ ਵਾਰ ਫਿਰ ਸਿੱਖਾਂ ਦੇ ਖਿਲਾਫ ਤਾਂ ਉਹ ਗੱਲ ਨਹੀਂ ਕੀਤੀ। ਤੇ ਕੰਗਣਾ ਨੇ ਹਾਲੇ ਤੱਕ ਇਸ ਗੱਲ ਦੀ ਜਿਹੜਾ ਸਪਸ਼ਟੀਕਰਨ ਵੀ ਨਹੀਂ ਦਿੱਤਾ ਕਿ ਭਾਈ ਮੈਂ ਫਿਲਮ ਦੇ ਵਿੱਚ ਕੀ ਕਿਹਾ ਤੇ ਕੀ ਨਹੀਂ, ਕੀ ਜੋ ਲੋਕਾਂ ਦੇ ਮਨ ਦੇ ਵਿੱਚ ਤੌਖਲੇ ਹਨ ਉਹ ਹੋ ਰਹੇ ਆ ਕਿ ਜਾਂ ਉਹ ਨਹੀਂ ਹੈਗੇ। ਸੋ ਵੇਖਦੇ ਕੀ ਬਣਦਾ, ਇਹ ਫਿਲਮ ਦੇ ਪਹਿਲੇ ਸ਼ੋਅ ਦੇ ਵਿੱਚ ਹੀ ਪਤਾ ਲੱਗ ਜਾਣਾ ਕਿ ਉਹਨੇ ਸਿੱਖਾਂ ਦੇ ਪ੍ਰਤੀ ਆਪਣੀ ਕੀ ਸੋਚ ਪੇਸ਼ ਕੀਤੀ ਆ, ਉਹਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਬਾਰੇ ਕੀ ਪੇਸ਼ ਕੀਤਾ, ਉਹਨੇ ਉਹਨਾਂ ਦੇ ਕਿਰਦਾਰ ਨੂੰ ਕਿਸ ਤਰੀਕੇ ਨਾਲ ਪੇਸ਼ ਕੀਤਾ। ਪਰ Kangna Ranaut ਸ਼ਰਾਰਤੀ ਸੁਭਾਅ ਦੀ ਹੋਣ ਕਰਕੇ ਉਹਦੇ ਵੱਲੋਂ Punjab ਦੇ ਵਿੱਚ ਇਹ ਰੌਲਾ ਗੋਲਾ ਜਾਣ ਬੁੱਝ ਕੇ ਪਵਾਇਆ ਗਿਆ, ਕਿਉਂਕਿ ਉਹ ਜਾਣਦੀ ਆ ਵੀ Punjab ਦੇ ਵਿੱਚ ਤਾਂ ਉਹਦੀ ਫਿਲਮ ਰਿਲੀਜ਼ ਹੋਣੀ ਨਹੀਂ, ਜੇ ਫਿਲਮ ਰਿਲੀਜ਼ ਨਹੀਂ ਹੁੰਦੀ ਜਾਂ ਹੁੰਦੀ ਹੈ ਇੱਥੋਂ ਕੋਈ ਕਲੈਕਸ਼ਨ ਨਹੀਂ ਹੋਣੀ। ਇਸ ਕਰਕੇ ਇੱਥੇ ਪਏ ਹੋਏ ਰੌਲੇ ਦਾ Bharat ਦੇ ਬਾਕੀ ਵੱਖ-ਵੱਖ ਸੂਬਿਆਂ ਦੇ ਵਿੱਚ ਪੋਜ਼ੀਟਿਵ ਅਸਰ ਜਾਵੇ, ਮੁਫਤ ਦੇ ਵਿੱਚ ਪ੍ਰਚਾਰ ਹੋਵੇ, ਤੇ ਉਹ ਆਪਣੇ ਇਸ ਕੰਮ ਦੇ ਵਿੱਚ ਕਾਫੀ ਹੱਦ ਤੱਕ ਕਾਮਯਾਬ ਵੀ ਹੋਈ ਆ। ਅੱਜ Punjab ਦੇ ਵਿੱਚ ਉਹਦੇ ਪੁਤਲੇ ਫੂਕੇ ਜਾ ਰਹੇ ਆ, ਉਹਦੇ ਖਿਲਾਫ ਬਿਆਨ ਦਿੱਤੇ ਜਾ ਰਹੇ ਆ, ਉਹਦੇ ਖਿਲਾਫ ਪ੍ਰੈਸ ਕਾਨਫਰੰਸਾਂ ਹੋ ਰਹੀਆਂ, ਉਹਦੇ ਖਿਲਾਫ ਵੱਡੀਆਂ ਵੱਡੀਆਂ ਖਬਰਾਂ ਬਣ ਰਹੀਆਂ, ਤੇ ਇਹੀ ਉਹ ਚਾਹੁੰਦੀ ਆ ਕਿ ਮੇਰੀ ਵੱਧ ਤੋਂ ਵੱਧ ਪ੍ਰਚਾਰ ਕਹਾਣੀ ਤੁਰੇ, ਮੁਫਤ ਦੇ ਵਿੱਚ ਤੁਰੇ ਤੇ Punjab ਦੇ ਲੋਕ ਮੇਰਾ ਮੁਫਤ ਦੇ ਵਿੱਚ ਪ੍ਰਚਾਰ ਕਰਦੇ ਰਹਿਣ। ਉਹ ਆਪਣੀ ਇਸ ਗੱਲ ਦੇ ਵਿੱਚ ਬਿਲਕੁਲ ਹੂਬਹੂ ਸਫਲ ਆ। ਉਸ ਤੋਂ ਅਗਲੀ ਜਾਣਕਾਰੀ ਦੁਖਦਾਈ ਆ ਕਿ ਲੰਘੇ ਕੱਲ੍ਹ ਚਤਰ ਸਿੰਘ ਪਰਵਾਨਾ, ਜਿਹੜੇ ਕਿ ਆਪਣੇ ਵੇਲੇ ਦੇ ਮਹਾਨ ਗੀਤਕਾਰ ਆ, ਉਹਨਾਂ ਦੀ ਮੌਤ ਹੋ ਗਈ ਆ। ਚਤਰ ਸਿੰਘ ਪਰਵਾਨਾ ਨੇ ਬਹੁਤ ਸਾਰੇ ਗੀਤ ਲਿਖੇ, ਸੈਂਕੜਿਆਂ ਦੀ ਗਿਣਤੀ ਦੇ ਵਿੱਚ। ਬੜੇ ਕਲਾਕਾਰਾਂ ਨੇ ਉਹਦੇ ਗੀਤ ਗਾਏ, ਕਈ ਕਲਾਕਾਰਾਂ ਨੇ ਉਹਦੇ ਗੀਤ ਗਾ ਗਾ ਕੇ ਬਹੁਤ ਨਾਂ ਤੇ ਨਾਮਾ ਕਮਾਇਆ, ਜਿਹਦੇ ਵਿੱਚ ਮਸ਼ਹੂਰ ਤੌਰ ਦੇ ਉੱਤੇ ਗੀਤ ਹੈਗੇ ਆ ਕਿ ਮਿੱਤਰਾਂ ਦਾ ਚੱਲਿਆ ਟਰੱਕ ਨੀ ਚੁੱਪ ਕਰਕੇ ਚੜ੍ਹ ਜਾ, ਮਿੱਤਰਾਂ ਦੇ ਟਿਊਬਵੈਲ ਤੇ ਲੀੜੇ ਧੋਣ ਦੇ ਬਹਾਨੇ ਆ ਜਾ, ਦਮਾ ਦਮ ਮਸਤ ਕਲੰਦਰ। ਇਹ ਸਾਰੇ ਦੇ ਸਾਰੇ ਗੀਤ ਚਤਰ ਸਿੰਘ ਪਰਵਾਨਾ ਦੇ ਲਿਖੇ ਹੋਏ ਆ। ਪਰ ਚਤਰ ਸਿੰਘ ਪਰਵਾਨਾ ਲੰਘੇ ਕੱਲ੍ਹ ਦੁਨੀਆ ਦੇ ਉੱਤੇ ਨਹੀਂ ਰਹੇ ਤੇ ਉਹਨਾਂ ਦੀ ਮੌਤ ਹੋ ਗਈ ਆ। ਚਤਰ ਸਿੰਘ ਪਰਵਾਨਾ ਦੀ ਇੰਟਰਵਿਊ ਮੈਂ 2.5-3 ਸਾਲ ਪਹਿਲਾਂ ludhiana ਦੇ ਵਿੱਚ ਜਾ ਕੇ ਉਹਨਾਂ ਦੇ ਕਿਰਾਏ ਦੇ ਘਰ ਦੇ ਵਿੱਚ, ਜਿੱਥੇ ਉਹ ਕਿਰਾਏ ਤੇ ਰਹਿੰਦੇ ਸੀਗੇ ਕਮਰੇ ਦੇ ਵਿੱਚ, ਉੱਥੇ ਕੀਤੀ ਸੀ। ਬਹੁਤ ਮੰਦੜੀ ਹਾਲਤ ਸੀ, ਬਹੁਤ ਨਰਕ ਵਾਲੀ ਸਥਿਤੀ ਵਿੱਚ ਰਹਿ ਰਹੇ ਸੀ, ਬੜਾ ਉਹਨਾਂ ਨੇ ਦੁੱਖ ਝੱਲਿਆ। ਗੀਤਕਾਰ ਚੋਟੀ ਦੇ, ਪਰ ਕਿਸੇ ਨੇ ਉਹਨਾਂ ਦੀ ਬਾਂਹ ਨਹੀਂ ਫੜੀ, ਨਾ ਸਰਕਾਰਾਂ ਨੇ ਫੜੀ। ਸੋ ਹੁਣ ਉਹ ਦੁਨੀਆ ਦੇ ਉੱਤੇ ਨਹੀਂ ਰਹੇ। ਪਰ ਇੱਕ ਸਵਾਲ ਜ਼ਰੂਰ ਉਹ ਖੜਾ ਕਰ ਗਏ ਆ ਕਿ ਕੀ ਆਉਂਦੇ ਸਮੇਂ ਦੇ ਵਿੱਚ ਚੰਗੇ ਗੀਤਕਾਰਾਂ, ਗਾਇਕਾਂ, ਕਬੱਡੀ ਖਿਡਾਰੀਆਂ, ਸਮਾਜ ਸੇਵੀਆਂ, ਜਿਨ੍ਹਾਂ ਨੇ ਸਮਾਜ ਲਈ ਸੱਚੀ ਮੁੱਚੀ ਕੁਝ ਕੀਤਾ ਹੋਵੇ, ਸਰਕਾਰਾਂ ਇਹਨਾਂ ਦੇ ਲਈ ਕੋਈ ਪੈਨਸ਼ਨ ਦਾ, ਇਹਨਾਂ ਦੇ ਲਈ ਕੋਈ ਰੋਜ਼ੀ ਰੋਟੀ ਦਾ, ਅੰਤਲੇ ਵੇਲੇ ਜਦੋਂ ਦੁੱਖ ਭੋਗਦੇ ਆ ਕੋਈ ਦਵਾਈ ਬੂਟੀ ਦਾ ਪ੍ਰਬੰਧ ਕਰਨਗੀਆਂ ਕਿ ਨਹੀਂ ਕਰਨਗੀਆਂ?
ਕਿੰਨੇ ਦੁੱਖ ਦੀ ਗੱਲ ਹੈ ਵੀ ਜਿਨ੍ਹਾਂ ਨੇ ਸਾਰੀ ਉਮਰ ਕਿਸੇ ਕਲਾ ਦੇ ਲੇਖੇ ਲਾਈ, ਭਾਵੇਂ ਉਹਨਾਂ ਨੇ ਕਿਸੇ ਗਲਤੀ ਕਰਕੇ ਨਹੀਂ ਸੰਭਾਲ ਕੇ ਰੱਖਿਆ ਜਾਂ ਕੁਛ ਵੀ ਹੋਇਆ, ਪਰ ਅਸੀਂ ਉਹਨਾਂ ਦੀ ਜਾਂ ਸਰਕਾਰਾਂ ਉਹਨਾਂ ਦੀ ਇੱਕ ਪੈਨਸ਼ਨ ਨਹੀਂ ਲਾ ਸਕੀਆਂ, 10-10 ਹਜ਼ਾਰ ਰੁਪਈਆ ਪੈਨਸ਼ਨ ਨਹੀਂ ਲਾ ਸਕੀਆਂ। ਪਿਛਲੇ ਕਾਫੀ ਲੰਮੇ ਸਮੇਂ ਤੋਂ ਇਸ ਗੱਲ ਦੇ ਚਰਚੇ ਚੱਲਦੇ ਆ ਕਿ ਇਹਨਾਂ ਲੋਕਾਂ ਦੀਆਂ ਪੈਨਸ਼ਨਾਂ ਲੱਗਣਗੀਆਂ, 10-10 ਹਜ਼ਾਰ ਰੁਪਈਆ ਪੈਨਸ਼ਨ ਲੱਗ ਜੂਗੀ। Punjab ਦੇ ਵਿੱਚ ਮਸਾਂ ਇਹ 50 ਲੋਕ ਹੋਣਗੇ ਇਹੋ ਜਿਹੇ ਹਾਲਾਤ ਦੇ ਵਿੱਚ, ਪਰ ਸਰਕਾਰਾਂ ਦੇ ਵੱਲੋਂ ਉਹਨਾਂ ਦੀ ਕਦੇ ਸਾਰ ਨਹੀਂ ਲਈ ਗਈ, ਜਿਹੜੀ ਕਿ ਇੱਕ ਦੁੱਖ ਭਰੀ ਵਾਰਤਾ ਹੈਗੀ ਆ। ਉਸ ਤੋਂ ਅਗਲੀ ਗੱਲ ਇਹ ਆ ਵੀ Punjab ਦੇ ਵਿੱਚ ਮੁੱਦੇ ਓਡੇ ਦੇ ਓਡੇ ਆ, ਪਰ ਕਿਸੇ ਵੀ ਮੁੱਦੇ ਦਾ ਹਾਲ ਦੀ ਘੜੀ ਹੱਲ ਨਹੀਂ ਨਿਕਲ ਰਿਹਾ। ਤੁਸੀਂ ਇਸ ਵੇਲੇ ਇਹ ਦੇਖੋ ਕਿ ਕੀ Punjab ਦੇ ਵਿੱਚ ਬੇਅਦਬੀ ਦਾ ਮੁੱਦਾ ਹੱਲ ਹੋ ਗਿਆ? ਨਹੀਂ। ਕੀ Punjab ਦੇ ਵਿੱਚ ਚੰਡੀਗੜ੍ਹ ਤੇ Punjabi ਬੋਲਦੇ ਇਲਾਕਿਆਂ ਦਾ ਮੁੱਦਾ ਹੱਲ ਹੋਇਆ? ਨਹੀਂ। ਕੀ Punjab ਦੇ ਵਿੱਚ ਇਸ ਵੇਲੇ ਨਸ਼ਾ ਮੁੱਕ ਗਿਆ? ਨਹੀਂ। ਕੀ Punjab ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਠੀਕ ਹੈ? ਨਹੀਂ। ਕੀ ਇਸ ਵੇਲੇ Punjab ਦੇ ਵਿੱਚ ਬਾਕੀ ਜਿੰਨੇ ਵੀ ਮੁੱਦੇ ਆ, ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਗਾਇਬ ਹੋਣ ਦਾ, ਉਸ ਮਸਲੇ ਤੇ ਕਾਰਵਾਈ ਹੋ ਗਈ ਹੈ? ਨਹੀਂ। ਇਸ ਮਸਲੇ ਦੇ ਉੱਤੇ ਕਿਸੇ ਨੇ ਗੌਰ ਨਹੀਂ ਕਰਨੀ। ਇਹ ਚੋਣਾਂ ਦੇ ਮੁੱਦੇ ਆ ਤੇ ਚੋਣਾਂ ਦੇ ਮੁੱਦੇ ਚੋਣਾਂ ਦੇ ਮੌਕੇ ਹੀ ਉੱਠਦੇ ਆ ਤੇ ਉਸ ਤੋਂ ਅੱਗੇ ਪਿੱਛੇ ਇਹ ਬਿਲਕੁਲ ਠੱਪ ਹੋ ਜਾਂਦੇ ਆ, ਜਿਸ ਤਰੀਕੇ ਨਾਲ ਇਹ ਹੁਣ ਠੱਪ ਹੋਏ ਪਏ ਆ। ਸੋ ਇਹ ਆ ਗੱਲ ਕਿ ਆਉਂਦੇ ਕੁਝ ਸਮੇਂ ਬਾਅਦ ਜਦੋਂ ਜ਼ਿਮਨੀ ਚੋਣਾਂ ਹੋਣਗੀਆਂ, ਇਹ ਮੁੱਦੇ ਉਦੋਂ ਉੱਠਣਗੇ। ਫਿਰ ਉਸ ਤੋਂ ਬਾਅਦ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਮੌਕੇ ਉੱਠਣਗੇ, ਫਿਰ ਉਸ ਤੋਂ ਬਾਅਦ ਲੋਕ ਸਭਾ ਦੀਆਂ ਚੋਣਾਂ ਦੇ ਮੌਕੇ ਉੱਠਣਗੇ 29 ਦੇ ਵਿੱਚ। ਪਰ ਉਸ ਤੋਂ ਪਹਿਲਾਂ ਇਹ ਮੁੱਦੇ ਦਮ ਤੋੜ ਜਾਂਦੇ ਆ, ਸਾਹ ਬੰਦ ਹੋ ਜਾਂਦਾ ਇਹਨਾਂ ਮੁੱਦਿਆਂ ਦਾ। ਸੋ ਇਹ Punjab ਦੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਵਾਲੀ ਗੱਲ ਹੈ ਕਿ ਭਾਈ ਨਾ ਤਾਂ ਇਹ ਮੁੱਦੇ ਕਦੇ ਹੱਲ ਹੋਏ, ਨਾ ਇਹ ਮੁੱਦੇ ਛੇਤੀ ਕਿਤੇ ਹੱਲ ਹੋਣ ਦੀ ਸੰਭਾਵਨਾ, ਤੇ ਸਰਕਾਰਾਂ ਇਹਨਾਂ ਵਿਸ਼ਿਆਂ ਦੇ ਉੱਤੇ ਬਣਦੀਆਂ ਸਨ, ਬਣਦੀਆਂ ਹਨ ਤੇ ਬਣਦੀਆਂ ਪਤਾ ਨਹੀਂ ਕਿੰਨਾ ਚਿਰ ਰਹਿਣੀਆਂ। ਜੇ ਆਪਾਂ ਗੱਲ ਇਕੱਲੇ Punjab ਦੇ ਵਿੱਚ ਨਸ਼ਿਆਂ ਦੀ ਮਾਰ ਦੀ ਕਰੀਏ ਤਾਂ Punjab ਦੇ ਵਿੱਚ ਨਸ਼ੇ ਅੱਜ ਵੀ ਧੜਾ ਧੜ ਵਿਕ ਰਹੇ ਆ। Punjab ਦੇ ਮੁੱਖ ਮੰਤਰੀ ਨੇ ਗੱਲ ਕਹੀ ਸੀ 2023 ਦੇ ਵਿੱਚ ਪਟਿਆਲਾ ਦੇ ਵਿੱਚ ਖੜ੍ਹ ਕੇ 15 ਅਗਸਤ ਦੇ ਮੌਕੇ ਕਿ ਇੱਕ ਸਾਲ ਦੇ ਵਿੱਚ ਵਿੱਚ ਅਸੀਂ Punjab ਨੂੰ ਨਸ਼ਾ ਮੁਕਤ ਕਰ ਦੇਣਾ, ਚਿੱਟਾ ਮੁਕਤ ਕਰ ਦੇਣਾ। ਤੇ ਹੁਣ ਜਦੋਂ ਉਹਨਾਂ ਨੇ 2024 ਦੀ 15 ਅਗਸਤ ਨੂੰ jalandhar ਦੇ ਵਿੱਚ ਝੰਡਾ ਲਹਿਰਾਇਆ ਤੇ ਯਾਨੀ ਕਿ 365 ਦਿਨਾਂ ਦੇ ਵਿੱਚ ਵੀ ਕਿਤੇ ਨਸ਼ਾ ਨਹੀਂ ਮੁੱਕਿਆ, ਤੇ ਐਤਕੀ ਆਜ਼ਾਦੀ ਦਿਹਾੜੇ ਦੇ ਮੌਕੇ ਵੀ ਓਵਰਡੋਜ਼ ਦੇ ਕਰਕੇ ਇੱਕ ਮੁੰਡੇ ਦੀ ਮੌਤ ਹੋਈ ਹੈ। ਮਤਲਬ ਇਹ ਹੈ ਕਿ ਸਾਡੀ ਸਰਕਾਰ ਕੋਈ ਵੀ ਹੋਵੇ, ਉਹਨਾਂ ਦੇ ਵੱਲੋਂ ਗੰਭੀਰਤਾ ਦੇ ਨਾਲ ਇਹਨਾਂ ਮੁੱਦਿਆਂ ਦੇ ਉੱਤੇ ਕਦੇ ਕੁਝ ਨਹੀਂ ਕੀਤਾ ਗਿਆ। ਇਹ ਮਸਲੇ ਜਿਉਂ ਦੀ ਤਿਉਂ ਆ। ਪਰ ਸਾਡੀ Punjab ਦੀ ਜਵਾਨੀ ਨੂੰ ਵੀ ਇੱਕ ਬੇਨਤੀ ਆ, ਸਰਕਾਰਾਂ ਤੁਹਾਡੇ ਵੱਲ ਗੌਰ ਕਰਦੀਆਂ ਨਹੀਂ ਕਰਦੀਆਂ ਬਾਅਦ ਦਾ ਵਿਸ਼ਾ, ਪਰ ਤੁਸੀਂ ਵੀ ਤਾਂ ਆਪਣੇ ਪਰਿਵਾਰ ਵੱਲ ਗੌਰ ਨਹੀਂ ਕੀਤੀ, ਤੁਸੀਂ ਵੀ ਤਾਂ ਮਰਨ ਨੂੰ ਕਾਹਲ ਕੀਤੀ, ਕਿਉਂਕਿ ਤੁਹਾਨੂੰ ਪਤਾ ਵੀ ਤੁਹਾਡੇ ਘਰ ਦੇ ਹਾਲਾਤ ਕੀ ਆ, ਤੁਹਾਡੇ ਪਰਿਵਾਰ ਦੀ ਸਥਿਤੀ ਕੀ ਆ, ਤੁਹਾਡੀ ਬਜ਼ੁਰਗ ਮਾਤਾ ਦੀ ਸਥਿਤੀ ਕੀ ਆ। ਪਰ ਤੁਸੀਂ ਕਦੇ ਵੀ ਇਸ ਗੱਲ ਦੇ ਵੱਲ ਖਿਆਲ ਨਹੀਂ ਕੀਤਾ ਕਿ ਜੇ ਮੈਂ ਜਿਉਂਦਾ ਰਹੂੰਗਾ ਤੇ ਤਾਂ ਹੀ ਘਰ ਦੇ ਵਿੱਚ ਤੋਰੀ ਫੁਲਕਾ ਚੱਲੂਗਾ, ਜੇ ਮੈਂ ਜਿਉਂਦਾ ਰਹੂੰਗਾ ਤਾਂ ਹੀ ਘਰ ਦੇ ਵਿੱਚ ਖੁਸ਼ੀਆਂ ਬਰਕਰਾਰ ਰਹਿਣਗੀਆਂ। ਅਸੀਂ ਆਪਦੇ ਸਵਾਦਾਂ ਦੇ ਚੱਕਰ ਦੇ ਵਿੱਚ ਪੈ ਕੇ ਤੇ ਬਾਅਦ ਦੇ ਵਿੱਚ ਅਸੀਂ ਪਰਿਵਾਰ ਦੇ ਬਾਰੇ ਸੋਚਣਾ ਬੰਦ ਕਰਤਾ ਤੇ ਹਾਲਾਤ ਇਹ ਬਣ ਚੁੱਕੇ ਆ ਕਿ ਘਰਾਂ ਵਿੱਚ ਭੰਗ ਪੁੱਜਦੀ ਆ। ਸੋ ਲੋੜ ਇਸ ਵਕਤ ਇਸ ਗੱਲ ਦੀ ਆ ਕਿ ਸਰਕਾਰਾਂ ਵੀ ਤੇ ਪੁਲਿਸ ਤੰਤਰ ਵੀ ਸਹੀ ਤਰੀਕੇ ਦੇ ਨਾਲ ਜਵਾਨੀ ਬਚਾਉਣ ਦੀ ਕੋਸ਼ਿਸ਼ ਕਰੇ ਤੇ ਜਵਾਨੀ ਨੂੰ ਵੀ ਇਹ ਚਾਹੀਦਾ ਕਿ ਉਹ ਆਪਣੇ ਮਾਪਿਆਂ ਨਾਲ, ਆਪਣੇ ਜਾਣਕਾਰਾਂ ਦੇ ਨਾਲ ਧੋਖਾ ਨਾ ਕਰਨ, ਉਹ ਆਪਣੀ ਜ਼ਿੰਦਗੀ ਨੂੰ ਆਪ ਵੀ ਕੀਮਤੀ ਸਮਝਣ, ਕਿਸੇ ਨੇ ਉਹਨਾਂ ਦੀ ਜ਼ਿੰਦਗੀ ਨੂੰ ਕੀਮਤੀ ਨਹੀਂ ਸਮਝਣਾ। ਅਗਲੀ ਜਾਣਕਾਰੀ ਇਹ ਆ ਕਿ ਲੰਘੇ ਕੱਲ੍ਹ ਡੱਬਵਾਲੀ ਦੇ ਵਿੱਚ Punjab ਰੋਡਵੇਜ਼ ਦੀ ਇੱਕ ਬੱਸ ਆ ਜਿਹੜੀ ਉਹ ਪਲਟ ਗਈ ਆ। Punjab ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਵੱਖ-ਵੱਖ ਕਾਰਨਾਂ ਦੇ ਕਰਕੇ ਸੜਕ ਹਾਦਸੇ ਵਾਪਰਦੇ ਰਹਿੰਦੇ ਆ। ਕਈ ਥਾਵਾਂ ਤੇ ਜਾਨੀ ਮਾਲੀ ਨੁਕਸਾਨ ਹੁੰਦਾ, ਕਈ ਥਾਵਾਂ ਤੇ ਕਈ ਵਾਰ ਬਚਾਅ ਵੀ ਹੋ ਜਾਂਦਾ। ਪਰ ਜਿਹੜੀ ਤਾਜ਼ਾ ਜਾਣਕਾਰੀ ਹੈ, ਡੱਬਵਾਲੀ ਦੇ ਵਿੱਚ ਬੱਸ ਪਲਟਣ ਦੇ ਕਰਕੇ ਤੇ ਇੱਥੇ ਇੱਕ ਔਰਤ ਦੀ ਮੌਤ ਹੋ ਗਈ ਹੈ ਤੇ ਕੁਝ ਸਵਾਰੀਆਂ ਜ਼ਖਮੀ ਵੀ ਹੋਈਆਂ। ਤੇ ਜਾਂਦੇ ਜਾਂਦੇ ਜੇਕਰ ਜਾਣਕਾਰੀ ਦੇਈਏ Punjab ਦੇ ਮੌਸਮ ਦੀ, Punjab ਦੇ ਵਿੱਚ ਮੌਸਮ ਆ ਜਿਹੜਾ ਉਹ ਲੰਘੇ ਕੱਲ੍ਹ ਕਾਫੀ ਬਦਲ ਗਿਆ। jalandhar ਦੇ ਵਿੱਚ ਵੀ ਬਹੁਤ ਮੀਂਹ ਪਿਆ ਤੇ ਬਠਿੰਡਾ ਦੇ ਵਿੱਚ ਬੇਹੱਦ ਮੀਂਹ ਪਿਆ। ਇਧਰ ਫਿਰੋਜ਼ਪੁਰ ਤੇ ਫਰੀਦਕੋਟ ਦੇ ਕਈ ਹਿੱਸਿਆਂ ਦੇ ਵਿੱਚ ਵੀ ਕਾਫੀ ਮੀਂਹ ਪਿਆ ਤੇ ਮੋਹਾਲੀ ਤੇ ਆਲੇ ਦੁਆਲੇ ਦੇ ਖੇਤਰਾਂ ਦੇ ਵਿੱਚ ਵੀ ਕਾਫੀ। Punjab ਦੇ ਵਿੱਚ ਭਾਦੋਂ ਜਦੋਂ ਅੱਧੀ ਨਿਕਲ ਗਈ ਹੈ, ਲਗਭਗ ਅੱਧੀ ਨਿਕਲ ਗਈ ਆ, ਉਸ ਵੇਲੇ ਮੀਂਹ ਦੇ ਨਾਲ ਚੰਗਾ ਰੰਗ ਬੰਨਿਆ ਗਿਆ ਤੇ Punjab ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਗੋਡੇ-ਗੋਡੇ ਪਾਣੀ ਖੜ੍ਹ ਗਿਆ ਨਿਕਾਸੀ ਦਾ ਪ੍ਰਬੰਧ ਨਾ ਹੋਣ ਕਰਕੇ। ਬਠਿੰਡਾ ਖੇਤਰ ਦੇ ਸਿਰਕੀ ਬਾਜ਼ਾਰ ਤੇ ਹੋਰ ਕਈ ਬਾਜ਼ਾਰਾਂ ਦੇ ਵਿੱਚ ਬੇਹੱਦ ਪਾਣੀ ਦੇਖਣ ਨੂੰ ਮਿਲਿਆ। ਇਹ ਪਾਣੀ ਇਹਨਾਂ ਬਾਜ਼ਾਰਾਂ ਵਿੱਚ ਅਕਾਲੀ ਦਲ ਦੀ ਸਰਕਾਰ ਮੌਕੇ ਵੀ ਖੜ੍ਹਦਾ ਸੀ, ਕਾਂਗਰਸ ਦੇ ਮੌਕੇ ਵੀ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੌਕੇ ਵੀ। ਸਰਕਾਰਾਂ ਇੱਕੋ ਜਿਹੀਆਂ ਹੀ ਹੁੰਦੀਆਂ, ਨਿੱਕੀ ਨਿੱਕੀ ਗੱਲ ਤੋਂ ਇਸ ਗੱਲ ਦਾ ਪਤਾ ਲੱਗ ਜਾਂਦਾ ਤੇ ਹਾਲੇ ਵੀ ਬਠਿੰਡੇ ਦੇ ਵਿੱਚ ਵਸਦੇ ਲੋਕਾਂ ਦਾ ਹਾਲ ਉਹੀ ਆ। ਸੋ ਖਬਰਾਂ ਦੋਸਤੋ ਕਈ ਹੋਰ ਵੀ ਸਨ, ਪਰ ਜੋ ਵਕਤ ਦੀ ਘਾਟ ਰੁਕਣ ਦਾ ਇਸ਼ਾਰਾ ਕਰ ਰਹੀ ਹੈ। ਕੱਲ੍ਹ ਨੂੰ ਇਸੇ ਵੇਲੇ ਕੁਝ ਹੋਰ ਖਬਰਾਂ SadeAala radio ਦੇ ਉੱਤੇ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਆਗਿਆ ਦਿਓ, ਬਹੁਤ ਬਹੁਤ ਧੰਨਵਾਦ।